ਹੋਈ ਆ, ਤਾਂ ਉਹਨੂੰ ਸਖਤ ਨੋਟਿਸ ਲੈ ਕੇ ਅੱਜ DGP ਸਾਹਿਬ ਨੂੰ ਤਲਬ ਤੱਕ ਕੀਤਾ ਕਿ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਫੈਸਲਾ ਵਾ। ਇਹ ਜਿਹੜਾ ਫੈਸਲਾ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਤੇ ਨਿਵੇਕਲੀ ਜਿਹੜੀ ਹੈਗੀ ਆ, ਇਹ ਪਹਿਲ ਕਦਮੀ ਅੱਜ ਸਪੀਕਰ ਸਾਹਿਬ ਨੇ ਸ਼ੁਰੂ ਕੀਤੀ ਆ। ਅਸੀਂ ਇਹਦੀ ਸ਼ਲਾਘਾ ਕਰਦੇ ਹਾਂ।
ਗਿਆਸਪੁਰਾ ਸਾਹਿਬ, ਪ੍ਰਤਾਪ ਬਾਜਵਾ ਕਹਿੰਦੇ ਤੁਹਾਡੀ ਸਰਕਾਰ 'ਚ ਗੈਂਗਸਟਰਾਂ ਦਾ ਬੋਲਬਾਲਾ ਹੋਇਆ।
ਪ੍ਰਤਾਪ ਸਿੰਘ ਬਾਜਵਾ ਹੁਣੀ ਗੈਂਗਸਟਰਾਂ ਨੂੰ ਪਾਲਦੇ ਰਹੇ ਆ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈ। ਸਾਰੇ ਜਿਹੜੇ ਲੋਕ ਨੇ, ਇਹ ਜਿਹੜੇ ਕਾਂਗਰਸ ਦੇ ਜਿੰਨੇ ਵੀ ਵੱਡੇ ਵੱਡੇ ਲੀਡਰ ਨੇ, ਜਿਹੜੇ ਆਪਣੇ ਆਪ ਨੂੰ ਵੱਡੀਆਂ ਵੱਡੀਆਂ ਟਾਹਰਾਂ ਤੇ ਗੱਲਾਂ ਮਾਰਦੇ ਨੇ, ਇਹਨਾਂ ਦਾ ਗੈਂਗਸਟਰਾਂ ਦੇ ਨਾਲ ਸੰਬੰਧ ਹੋਣ ਕਰਕੇ ਹੀ ਅੱਜ ਇਹਨਾਂ ਦਾ ਇਹ ਮਾੜਾ ਹਾਲ ਹੈ।
ਇਹ ਤੁਹਾਡੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕੱਲ੍ਹ ਵਿਧਾਨ ਸਭਾ ਦੇ ਅੰਦਰ ਕਿ ਗੈਂਗਸਟਰ ਜਿਹੜੇ ਹੈਗੇ ਆ, ਨੈਕਸਸ ਜਿਹੜਾ ਸਰਕਾਰ ਚਲਾਉਂਦਾ, ਪੂਰਾ ਮਾਫੀਆ ਚਲਾ ਰਿਹਾ ਸਰਕਾਰ।
ਨਹੀਂ ਨਹੀਂ, ਬਿਲਕੁਲ ਉਹਨਾਂ ਨੇ ਇਸ ਸੰਦਰਭ ਦੇ ਵਿੱਚ ਗੱਲ ਨਹੀਂ ਕਹੀ। ਉਹਨਾਂ ਨੇ ਇਹ ਗੱਲ ਕੀਤੀ ਆ, ਜਿਹੜਾ ASI ਦਾ ਮਾਮਲਾ ਸੀਗਾ, ਉਹ ASI ਦੇ ਮਾਮਲੇ ਦੇ ਉੱਤੇ ਗੱਲ ਹੋ ਰਹੀ ਸੀ ਔਰ ਇਸ ਲਈ ਉਹ ASI ਦੇ ਮਾਮਲੇ ਨੂੰ DGP ਸਾਹਿਬ ਨੂੰ ਤਲਬ ਕੀਤਾ ਮਾਨਯੋਗ ਸਪੀਕਰ ਸਾਹਿਬ ਨੇ। ਮੈਨੂੰ ਨਹੀਂ ਲੱਗਦਾ ਕਿ ਇੰਨੀ ਡੇਅਰਿੰਗ ਅੱਜ ਤੱਕ ਕਿਸੇ ਵੀ ਵਿਧਾਨ ਸਭਾ ਦੇ ਵਿੱਚ ਕਿਸੇ ਮਾਨਯੋਗ ਸਪੀਕਰ ਸਾਹਿਬ ਨੇ ਇੰਨੀ ਡੇਅਰਿੰਗ ਦਿਖਾਈ ਹੋਊਗੀ।
ਉਹਦੇ ਉਹਨਾਂ ਤੋਂ ਥੱਲੇ ਦੇ ਅਧਿਕਾਰੀ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਉਹਨਾਂ ਨੇ ਸਾਬਤ ਕਰ ਦਿੱਤਾ, ਤਾਂ ਅੱਜ ਤੱਕ ਐਕਸ਼ਨ ਕਿਉਂ ਨਹੀਂ ਬਈ? ਤੇ ਕੱਲ੍ਹ ਕਹਿ ਰਹੇ ਸੀਗੇ ਹਰਪਾਲ ਚੀਮਾ ਜੀ ਬਈ ਇਹ ਮਾਮਲਾ ਹਾਈ ਕੋਰਟ ਦੇ ਅੰਦਰ ਹੈ, ਜਿਹੜੀਆਂ ਇੰਟਰਵਿਊਜ਼ ਹੋਈਆਂ ਨੇ, ਬਈ ਹਾਈ ਕੋਰਟ ਨੇ ਤੁਹਾਨੂੰ ਕਾਰਵਾਈ ਕਰਨ ਤੋਂ ਕਦੋਂ ਰੋਕਿਆ? ਜੇ ਤਾਂ ਹਾਈ ਕੋਰਟ ਨੇ ਕੋਈ ਡਾਇਰੈਕਸ਼ਨ ਦਿੱਤਾ ਹੋਵੇ ਕਿ ਜਿੰਨਾ ਚਿਰ ਮਾਮਲਾ ਹਾਈ ਕੋਰਟ ਦੇ ਅੰਦਰ ਪੈਂਡਿੰਗ ਹੈ, ਤੁਸੀਂ ਕਰ ਨਹੀਂ ਸਕਦੇ। ਤੁਹਾਡੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋ ਗਿਆ, ਤੁਹਾਡੇ ਹੀ ਅਫਸਰਾਂ ਨੇ ਉਹਨੂੰ ਸਾਬਤ ਕਰ ਦਿੱਤਾ ਹੈ ਤੇ DGP ਨੂੰ ਵੀ ਮਤਲਬ ਉਹਨਾਂ ਨੇ ਸਾਫ਼ ਕੀਤਾ ਕਿ DGP ਨੇ ਝੂਠ ਬੋਲਿਆ, ਤਾਂ ਮੇਰੇ ਖਿਆਲ ਦੇ ਅੰਦਰ ਕਾਰਵਾਈ ਤਾਂ DGP ਤੇ ਵੀ ਹੋਣੀ ਚਾਹੀਦੀ ਹੈ। ਤੇ DGP ਸਾਹਿਬ ਆਉਣ ਜੋ, ਇਹ ਤਾਂ ਸਾਡਾ ਅਧਿਕਾਰ ਹੈ, ਇਹ ਹਾਊਸ ਦਾ ਅਧਿਕਾਰ ਹੈ, ਉਹਨਾਂ ਕਿਸੇ ਵੀ ਅਫਸਰ ਨੂੰ ਜਿਹੜਾ ਉਹ ਬੁਲਾਇਆ ਜਾ ਸਕਦਾ, ਉਹਦੇ ਤੇ ਚਰਚਾ ਕੀਤੀ ਜਾ ਸਕਦੀ ਹੈ। ਪਰ ਸਪੀਕਰ ਸਾਹਿਬ ਨੇ ਜਿਹੜੇ ਹੱਥ ਖੜ੍ਹੇ ਕਰ ਦਿੱਤੇ ਨਾ ਇੱਕ ASI ਦੇ ਮਾਮਲੇ ਦੇ ਉੱਤੇ, ਇਹਦੇ ਤੋਂ ਇਹ ਸਾਬਤ ਹੋ ਗਿਆ ਕਿ ਬਿਲਕੁਲ ਸਰਕਾਰ ਦੀ ਜਿਹੜੇ ਅਫਸਰਸ਼ਾਹੀ ਆ, ਉਹ ਬਿਲਕੁਲ ਬੇਲਗਾਮ ਹੋ ਚੁੱਕੀ ਹੈ। ਕੋਈ ਵੀ ਇਹਨਾਂ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਮੁੱਖ ਮੰਤਰੀ ਸਾਹਿਬ ਚਾਹੁਣ ਤਾਂ ਕਿਹੜਾ ਮਸਲਾ ਨਹੀਂ ਹੱਲ ਹੁੰਦਾ? DGP ਨੂੰ ਬੁਲਾ ਕੇ ਆਪਣੇ ਦਫ਼ਤਰ ਦੇ ਅੰਦਰ ਗੱਲ ਕੀਤੀ ਜਾ ਸਕਦੀ ਹੈ। ਸੋ ਇੰਨੇ ਗੰਭੀਰ ਮੁੱਦੇ ਹੋਣ ਤੇ ਪੰਜਾਬ ਦਾ ਮੁੱਖ ਮੰਤਰੀ ਚੁੱਪ ਹੋਵੇ, ਇਹ ਬੇਬਸੀ ਹੈ। ਇਹ ਬਿਲਕੁਲ ਜਾਣੀ ਹੱਥ ਖੜ੍ਹੇ ਕਰ ਦਿੱਤੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਨੇ ਵੀ ਹੱਥ ਖੜ੍ਹੇ ਕਰਤੇ ਆ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੰਗ ਕਰਦਾ ਕਿ ਜਿਹੜੇ ਅਧਿਕਾਰੀਆਂ ਨੇ ਇੰਟਰਵਿਊ ਕਰਵਾਇਆ ਹੈ ਔਰ ਜਿਹੜੇ ਅਧਿਕਾਰੀਆਂ ਨੇ ਝੂਠ ਬੋਲਿਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਮੁੱਖ ਮੰਤਰੀ ਇਸ ਮਾਮਲੇ ਤੇ ਅਸਤੀਫਾ ਦੇਣਾ ਚਾਹੀਦਾ।
ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਨੇ, ਚਾਹੇ ਉਹ ਕਿਸਾਨਾਂ ਨਾਲ ਸੰਬੰਧਿਤ ਨੇ, ਚਾਹੇ ਉਹ ਮੁਲਾਜ਼ਮਾਂ ਨਾਲ ਸੰਬੰਧਿਤ ਨੇ, ਸੋ ਇਹ ਸਾਰੇ ਮੁੱਦੇ ਨੇ ਜਿਹੜੇ ਉਹ ਵਿਧਾਨ ਸਭਾ 'ਚ ਉਠਾਏ ਜਾਣਗੇ। ਕੱਲ੍ਹ ਵੀ ਜਿਹੜਾ ਬੁੱਢੇ ਨਾਲੇ ਦਾ ਮਸਲਾ ਸੀ, ਜਿਹੜਾ ਖਾਸ ਤੌਰ ਤੇ ਲੁਧਿਆਣਾ ਜ਼ਿਲ੍ਹਾ ਤੇ ਮਾਲਵਾ ਜਿਹੜਾ ਬਹੁਤ ਜ਼ਿਆਦਾ ਸਾਰੀ ਬੈਲਟ ਅੱਗੇ ਰਾਜਸਥਾਨ ਤੱਕ ਇਹਦਾ ਪਾਣੀ ਲੋਕ ਪੀਂਦੇ ਆ, ਉਹ ਕੱਲ੍ਹ ਮਸਲਾ ਉਠਾਇਆ ਗਿਆ ਸੀ। ਤੇ ਉਹਦੇ ਨਾਲ ਹੀ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਸੜਕਾਂ ਦੇ ਲਈ ਭਾਰਤਮਾਲਾ ਸਕੀਮ ਦੇ ਵਿੱਚ, ਉਹਨਾਂ ਨੂੰ ਪੂਰਾ ਮੁੱਲ ਦੇਣ ਦਾ ਵੀ ਮਸਲਾ ਉਠਾਇਆ ਗਿਆ ਸੀ। ਤੇ ਹੋਰ ਵੀ ਜਿੰਨਾ ਵੀ ਸਮਾਂ ਮਿਲੂਗਾ ਤੇ ਅਸੀਂ ਜਿੰਨੇ ਵੀ ਮੁੱਦੇ ਹੈਗੇ ਨੇ ਲੋਕਾਂ ਨਾਲ ਸੰਬੰਧਿਤ ਜਾਂ ਆਪਣੇ ਇਲਾਕੇ ਦੇ ਮੁੱਦੇ ਨੇ ਜਿਹੜੇ, ਉਹ ਸਾਰੇ ਵਿਧਾਨ ਸਭਾ 'ਚ ਉਠਾਵਾਂਗੇ।
ਇਆਲੀ ਸਾਹਿਬ, ਬੁੱਢਾ ਨਾਲਾ ਲਈ ਜੋ ਕਮੇਟੀ ਬਣੀ ਆ, ਉਹ ਕਮੇਟੀ ਦੇ ਮੈਂਬਰ ਵੀ ਤੁਸੀਂ ਹੈਗੇ ਹੋ, ਕਮੇਟੀ ਦੀਆਂ ਸਿਫਾਰਸ਼ਾਂ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਲੱਗਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਪੈਸੇ, ਇਸ ਵਾਰ ਵੀ 7-800 ਕਰੋੜ ਰੁਪਏ ਜਾਰੀ ਹੋਇਆ, ਲੇਕਿਨ ਫਿਰ ਕੰਮ ਕੁਝ ਨਹੀਂ ਹੋਇਆ। ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਆ ਪਿਛਲੀਆਂ ਸਰਕਾਰਾਂ 'ਚ ਵੀ, ਜੇ ਹੁਣ ਵੀ ਪੈਸਾ ਕਿੰਨਾ ਆਇਆ ਤੇ
ਬਿਲਕੁਲ, ਮੈਂ ਤਾਂ ਕਹਿੰਦਾ ਵੀ ਇੱਥੇ ਡਿਬੇਟ ਵੀ ਹੋਣੀ ਚਾਹੀਦੀ ਆ, ਸਾਰਾ ਕੁਝ ਪਬਲਿਕ ਹੋਣਾ ਚਾਹੀਦਾ ਨਾ। ਬਹੁਤ ਸਾਰੀਆਂ NGOs ਇੱਥੇ ਜਿਹੜੀਆਂ ਕੰਮ ਕਰ ਰਹੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਹੁਣ ਤੱਕ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ ਤੇ ਕੀ ਹੁਣ ਤੱਕ ਡਿਵੈਲਪਮੈਂਟ ਹੋਈ ਆ।
ਇਆਲੀ ਸਾਹਿਬ, ਤੁਹਾਡਾ ਇਲਾਕਾ ਹੈ, ਤੁਸੀਂ ਬੜੇ ਭਲੀ ਭਾਂਤ ਵਾਕਫ ਵੀ ਹੋ। ਬੁੱਢੇ ਨਾਲੇ ਦਾ ਮਸਲਾ ਮੈਨੂੰ ਲੱਗਦਾ ਹੈ ਕਿ ਅਸੀਂ ਵੀ ਪਤਾ ਨਹੀਂ ਕਦੋਂ ਤੋਂ ਸੁਣਦੇ ਆ ਰਹੇ ਹਾਂ, ਉਹਦੇ ਤੇ ਰੌਲਾ ਹੀ ਪੈ ਰਿਹਾ, ਚਰਚਾਵਾਂ ਹੀ ਚੱਲਦੀਆਂ ਰਹਿਣਗੀਆਂ ਜਾਂ ਚੱਲਦੀਆਂ ਰਹਿੰਦੀਆਂ, ਜਾਂ ਕੁਝ ਹੁੰਦਾ ਵੀ ਉਹਦੇ 'ਚ? ਕੋਈ ਤੁਹਾਨੂੰ ਲੱਗਦਾ ਹੈ ਕਿ ਕਦੇ ਸੁਧਾਰ ਹੋਏਗਾ ਜਾਂ ਫਿਰ ਮਸਲਾ ਏਦਾਂ ਹੀ ਚੱਲਦਾ ਰਹੇਗਾ?
ਕਰਨਾ ਚਾਹੁੰਦਾ
ਦੇਖੋ, ਫਿਲਹਾਲ ਤਾਂ ਕੋਈ ਚਾਂਸ ਲੱਗਦਾ ਨਹੀਂ ਹੈਗਾ। ਜਦੋਂ ਤੱਕ ਸਰਕਾਰ ਪੂਰੀ ਇਸ ਮੁੱਦੇ ਤੇ ਗੰਭੀਰ ਨਹੀਂ ਹੋਊਗੀ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ। ਮੀਟਿੰਗਾਂ ਦੇ ਵਿੱਚ ਤਾਂ ਚਲੋ ਉੱਥੇ ਸਿਫਾਰਸ਼ਾਂ ਹੋਈ ਜਾਂਦੀਆਂ। ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਕਈ ਡਿਪਾਰਟਮੈਂਟਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਚਿੱਠੀਆਂ ਜਾਰੀ ਕੀਤੀਆਂ ਗਈਆਂ ਜਿਹਦੇ ਵਿੱਚ ਉਹ ਇੰਡਸਟਰੀ ਨੂੰ ਉਹ 'ਚ ਪਾਣੀ ਪਾਉਣ ਲਈ ਅਲਾਉ ਕੀਤਾ ਗਿਆ, ਜਿਹੜਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੇ ਆਪਣਾ ਪਾਣੀ ਆ ਜਿਹੜਾ ਉੱਥੇ ਹੀ ਉਹਨੂੰ ਟਰੀਟ ਕਰਕੇ ਉਹਨੂੰ ਰੀਯੂਜ਼ ਕਰਨਾ ਬਣਦਾ ਵਾ। ਸੋ ਇਸ ਕਰਕੇ ਬੜਾ ਗੰਭੀਰ ਮੁੱਦਾ ਤੇ ਸਰਕਾਰ ਨੂੰ ਸਭ ਤੋਂ ਵੱਧ ਇਹ 'ਤੇ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਇਹ ਪਾਣੀ ਆ ਟਰੀਟ ਹੋ ਕੇ ਸਾਫ਼ ਪਾਣੀ ਅੱਗੇ ਜਾਵੇ। ਲੋਕਾਂ ਨੇ ਅੱਗੇ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਕੈਂਸਰ ਦੀ ਬਿਮਾਰੀ ਜਿਹੜੀ ਫੈਲ ਰਹੀ ਹੈ ਜਾਂ ਹੋਰ ਬਿਮਾਰੀਆਂ ਫੈਲ ਰਹੀਆਂ ਪਾਣੀ ਕਰਕੇ, ਉਹਨੂੰ ਰੋਕਿਆ ਜਾ ਸਕੇ।
ਜਿਹੜੀ ਟੈਕਨੋਲੋਜੀ ਦੇ ਵੱਡੇ ਵੱਡੇ ਦਾਅਵੇ ਹੁੰਦੇ ਨੇ, ਫੈਕਟਰੀਆਂ ਦੀ ਗੱਲ ਹੁੰਦੀ ਹੈ, ਤਾਂ ਫਿਰ ਆਖਿਰ ਐਸੀ ਕੀ ਮਜਬੂਰੀ ਬਣ ਜਾਂਦੀ ਹੈ ਕਿ ਉਹਨਾਂ ਫੈਕਟਰੀਆਂ ਤੇ ਇਸ ਲੈਵਲ ਤੇ ਦਬਾਅ, ਹਾਲਾਂਕਿ ਜੋ ਕਾਨੂੰਨੀ ਤੌਰ ਤੇ ਸਹੀ ਹੈ, ਜਿਹੜੇ ਨਿਯਮਾਂ ਮੁਤਾਬਕ ਉਹਨਾਂ ਨੂੰ ਫੈਕਟਰੀਆਂ ਲਾਉਣ ਦੀ ਇਜਾਜ਼ਤ ਮਿਲੀ ਹੈ, ਫਿਰ ਕਾਇਦੇ ਕਾਨੂੰਨ ਮੁਤਾਬਕ ਵੀ ਕਿਉਂ ਇਹ ਚੀਜ਼ਾਂ ਸੰਭਵ ਨਹੀਂ ਹੋ ਪਾ ਰਹੀਆਂ?
ਦੇਖੋ, ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਢਿੱਲ ਵਰਤ ਲਈ ਜਾਂਦੀ ਆ। ਇਸ ਮੁੱਦੇ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਕੋਈ ਵੀ ਢਿੱਲ ਨਹੀਂ ਵਰਤਣੀ ਚਾਹੀਦੀ, ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਵਾ। ਇੰਡਸਟਰੀਲਿਸਟ ਨੇ ਜਿਹੜੇ, ਉਹਨਾਂ ਨੂੰ ਚਾਹੀਦਾ ਕਿ ਆਪਦਾ ਪਾਣੀ ਟਰੀਟ ਕਰਨ ਤੇ ਉਹਨੂੰ ਆਪਣਾ ਰੀਯੂਜ਼ ਕਰਨ, ਨਾ ਕਿ ਇਹਦੇ ਵਿੱਚ ਪਾਉਣ। ਜਿਹੜੇ ਕੈਮੀਕਲ ਇਹਦੇ ਵਿੱਚ ਆ ਰਹੇ ਆ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਜਿਹੜੀਆਂ ਅੱਗੇ ਸਿਹਤ ਦਾ ਜਿਹੜਾ ਨੁਕਸਾਨ ਹੋ ਰਿਹਾ ਲੋਕਾਂ ਦਾ। ਸੋ ਸਰਕਾਰ ਨੂੰ ਪੂਰੀ ਸਖਤੀ ਵਰਤਣੀ ਚਾਹੀਦੀ ਹੈ।
ਇੰਟਰਸਟਡ ਰਹੇ ਨੇ ਇਸ ਮਸਲੇ ਤੇ, ਖੁਦ ਵੀ ਕਾਰਵਾਈ ਕਰਦੇ ਰਹੇ
ਨੇ ਏਐਸਆਈ ਦੇ ਮਾਮਲੇ ਤੇ, ਉਹਨੂੰ ਕਿੱਦਾਂ ਦੇਖਿਆ ਜਾਵੇ?
ਦੇਖੋ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਾਤ ਬੜੇ ਮਾੜੇ ਨੇ। ਸੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਮਾਹੌਲ ਦਿੱਤਾ ਜਾਵੇ, ਕਿਉਂਕਿ ਕਿਸੇ ਵੀ ਸੂਬੇ ਦੀ ਤਰੱਕੀ ਉੱਥੋਂ ਦੇ ਲਾਅ ਐਂਡ ਆਰਡਰ ਦੇ ਨਾਲ ਆ। ਸੋ ਅੱਜ ਰੋਜ਼ ਜਿਹੜੀਆਂ ਲੁੱਟਾਂ ਖੋਹਾਂ, ਡਕੈਤੀਆਂ, ਕਤਲ ਹੋ ਰਹੇ ਨੇ ਪੰਜਾਬ ਦੇ ਵਿੱਚ, ਫਿਰੌਤੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ, ਸੋ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈਗੀ ਤਾਂ ਜੋ ਲੋਕ ਸ਼ਾਂਤੀ ਨਾਲ ਆਪਣਾ ਜੀਵਨ ਬਸਰ ਕਰ ਸਕਣ। ਸੋ ਅੱਜ ਹਾਲਾਤ ਬਹੁਤ ਮਾੜੇ ਨੇ।
ਅਲੀ ਸਾਹਿਬ, ਜਿਸ ਤਰੀਕੇ ਨਾਲ ਏਪੀ ਢਿੱਲੋਂ ਦੇ ਘਰ ਦੇ ਉੱਤੇ ਵੀ ਜਿਹੜਾ ਹਮਲਾ ਹੋਇਆ ਵਾ, ਉਸ ਦੀ ਜਿਹੜੀ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਲਿੱਤੀ ਗਈ ਆ। ਕਿੱਦਾਂ ਦੇਖੀਏ ਇਸ ਪੂਰੇ ਮਾਮਲੇ ਨੂੰ, ਕਿਉਂਕਿ ਕੈਨੇਡਾ 'ਚ ਵੀ ਜਿਹੜੇ ਪੰਜਾਬੀ ਬੈਠੇ ਨੇ ਉਹਨਾਂ ਤੇ ਵੀ ਲਗਾਤਾਰ ਹਮਲੇ ਹੋ ਰਹੇ।
ਦੇਖੋ, ਉਹੀ ਮੈਂ ਫਿਰ ਉਸੇ ਗੱਲ ਤੇ ਆਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਲੋਕਾਂ ਨੂੰ ਜਿਹੜਾ ਸਹੀ ਮਾਹੌਲ ਪੈਦਾ ਕਰਕੇ ਦੇਣਾ ਤੇ ਲਾਅ ਐਂਡ ਆਰਡਰ ਨੂੰ ਬਹਾਲ ਕਰਨਾ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਹੀ ਪੰਜਾਬ 'ਚ ਚੰਗਾ ਮਾਹੌਲ ਮਿਲ ਸਕਦਾ।
ਕਿਹੜੇ ਮੁੱਦਿਆਂ ਦੀ ਅੰਦਰ ਅੱਜ ਕਾਂਗਰਸ ਜ਼ਿਕਰ ਕਰੂਗਾ ਖਾਸ ਕਰਕੇ?
ਦੇਖੋ, ਮੁੱਦੇ ਤੇ ਬਹੁਤ ਨੇ। ਕੱਲ ਬਾਜਵਾ ਸਾਹਿਬ ਨੇ ਵੀ ਬੜਾ ਡਿਟੇਲ 'ਚ, ਵਿਸਤਾਰ 'ਚ ਜ਼ਿਕਰ ਕੀਤਾ ਸਾਰੀਆਂ ਚੀਜ਼ਾਂ ਦਾ। ਸੋ ਉਹ ਮੁੱਦੇ ਤੇ ਹੈ, ਜੇ ਮੌਕਾ ਮਿਲੇਗਾ ਉਹਨਾਂ ਮੁੱਦਿਆਂ ਤੇ ਖੁੱਲੀ ਬਹਿਸ, ਖੁੱਲੀ ਚਰਚਾ ਹੋਣੀ ਚਾਹੀਦੀ ਹੈ।
ਕੰਗਨਾ ਰਣੌਤ ਨੂੰ ਲੈ ਕੇ ਵੀ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ, ਐਮਰਜੈਂਸੀ ਫਿਲਮ ਆ ਰਹੀ ਹੈ।
ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ।
ਉਹਦੇ ਤੇ ਉਹਨਾਂ ਲਈ ਜੋ ਕਮੈਂਟ ਕੀਤੇ ਗਏ ਜਾਂ ਉਹਨਾਂ ਵੱਲੋਂ ਜੋ ਕਮੈਂਟ ਕੀਤੇ ਗਏ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸਮਝਦੀ ਹਾਂ ਕਿ ਉਹ ਉਹਨਾਂ ਤੇ ਟਿੱਪਣੀ
ਸਿਮਰਨਜੀਤ ਮਾਨ ਦੇ ਕਮੈਂਟ ਦੀ ਗੱਲ ਕਰਦਾ ਜਾਂ
ਨਹੀਂ, ਦੇਖੋ, ਉਹਨਾਂ ਦੀ ਸੋਚ ਹੈ ਆਪਣੀ ਆਪਣੀ ਹਰ ਇੱਕ ਦੀ, ਜੋ ਜਿੰਨਾ ਕੁ ਉਹਨਾਂ ਨੂੰ ਸਮਝ ਹੈ ਪੋਲਿਟਿਕਸ ਦੀ, ਉਹਨਾਂ ਨੇ ਉਹਦੇ ਬਾਰੇ 'ਚ ਹੀ ਗੱਲ, ਉਨੀ ਕੁ ਗੱਲ ਕਰਨੀ ਹੈ। ਉਹਨਾਂ ਨੂੰ ਤੇ ਇਹ ਵੀ ਨਹੀਂ ਪਤਾ ਕਿ ਆਜ਼ਾਦ ਕਦੋਂ ਹੋਇਆ ਹਿੰਦੁਸਤਾਨ। ਸੋ ਉਹਨਾਂ ਦੇ ਬਾਰੇ 'ਚ ਮੈਨੂੰ ਲੱਗਦਾ।
ਤੁਹਾਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ।
ਮੈਂ ਬਹੁਤ ਥੈਂਕਫੁਲ ਆਪਣੀ ਪਾਰਟੀ ਦੀ ਕਿ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਸਮਝਦੀ ਹਾਂ ਕਿ ਹੈਲਦੀ ਡਿਸਕਸ਼ਨਸ ਕਰਕੇ ਪੰਜਾਬ ਦੇ ਬਿਹਤਰੀ ਦੇ ਵਾਸਤੇ ਜੋ ਵੀ ਹੋ ਸਕੇਗਾ ਅਬਵ ਪੋਲਿਟਿਕਸ, ਉਹ ਕੰਮ ਕਰਾਂਗੇ।
ਬੜੇ ਜ਼ੋਰਦਾਰ ਤਰੀਕੇ ਨਾਲ ਚੱਕਦੇ ਸੀ ਸਵਾਲ, ਉਹ ਉਹਨਾਂ ਦੀ ਜਗ੍ਹਾ ਤੇ ਤੁਹਾਨੂੰ ਮਿਲੀ ਹੈ।
ਜੀ, ਮਿਲੀ ਹੈ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣੇ ਤਰੀਕੇ ਦੇ ਨਾਲ ਉਹਨਾਂ ਮੁੱਦਿਆਂ ਨੂੰ ਰੂਲਿੰਗ ਪਾਰਟੀ ਦੇ ਅੱਗੇ।
ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਪੱਟਾਂਗੇ। ਕੱਲ ਵੀ ਤੁਸੀਂ ਕੱਲ ਮੈਨੂੰ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਟਾਈਮ ਨਹੀਂ ਮਿਲਦਾ। ਕੱਲ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਆਪੋਜੀਸ਼ਨ ਆ ਜਿਹੜੀ ਉਹਨੂੰ ਮਿਲਿਆ। ਸੋ ਬਹਿਸ ਮੁੱਦਿਆਂ ਤੇ ਹੋਣੀ ਚਾਹੀਦੀ ਆ। ਐਵੇਂ ਸੱਪ ਲੰਘੇ ਤੋਂ ਲੀਖ ਪਿੱਟਣ ਵਾਲਾ ਕੰਮ ਇਹ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਦੇ ਆ, ਕਿਉਂਕਿ ਇਹਨਾਂ ਦੇ ਕੀਤੇ ਹੋਏ ਜਿਹੜੇ ਕਾਰੇ ਨੇ ਉਹ ਅਸੀਂ ਕੰਡੇ ਚੁਗ ਰਹੇ ਹਾਂ। ਇਹਨਾਂ ਦੇ ਜੋ ਪੱਟੇ ਹੋਏ ਖੂਹ ਤੇ ਉਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ। ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਹਰ ਇੱਕ ਦਿਨ ਆ ਜਿਹੜਾ ਪੰਜਾਬ ਦੇ ਭਲੇ ਲਈ, ਹਰ ਇੱਕ ਕਦਮ ਹੈ ਜਿਹੜਾ ਪੰਜਾਬ ਦੇ ਹਿੱਤ ਲਈ ਪੱਟਿਆ ਜਾਂਦਾ। ਸੋ ਇਸ ਕਰਕੇ ਜਿੰਨੀ ਵੀ ਮਾਨ ਸਾਹਿਬ ਦੀ ਟੀਮ ਹੈ, ਮੁੱਖ ਮੰਤਰੀ ਸਾਹਿਬ ਦੀ ਟੀਮ ਹੈ, ਉਹ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਹਮੇਸ਼ਾ ਕੰਮ ਕਰਦੀ ਆ, ਹਮੇਸ਼ਾ ਕਰਦੀ ਆ।
ਇੱਕ ਇਸ਼ੂ ਤੁਹਾਡੇ ਮਹਿਕਮੇ ਨਾਲ ਸੰਬੰਧਿਤ ਹੈ। ਕੱਲ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜਿਹੜੀ ਨਹਿਰ ਤੁਸੀਂ ਬਣਾ ਰਹੇ ਹੋ, ਉਹ ਨਹਿਰ ਬਣਾਉਣ ਲਈ ਤੁਹਾਡੇ ਕੋਲ ਪੈਸੇ ਹੈ ਨਹੀਂਗੇ। ਮੇਰੀ ਸੀਨੀਅਰ ਅਫਸਰਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਦਾਅਵਾ ਕੀਤਾ ਕਿ ਨਹਿਰ ਬਣਾਉਣੀ ਨਹੀਂ ਤੁਸੀਂ, ਸਿਰਫ ਗੱਲਾਂ ਹੀ ਹੈਗੀਆਂ ਮਾਲਵਾ ਨਹਿਰ ਵਾਲੀ।
ਦੇਖੋ, ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ ਹੈ। ਇਹਨਾਂ ਨੇ ਸਿਰਫ ਗੱਲਾਂ ਦਾ ਕੜਾਹ ਬਣਾਉਣਾ ਹੈ। ਆਪ ਇਹਨਾਂ ਨੇ ਕੁਝ ਕੀਤਾ ਨਹੀਂ, ਸਾਨੂੰ ਕਰਦੇ ਦੇਖਣਾ ਚਾਹੁੰਦੇ ਨਹੀਂ। ਅਸੀਂ ਕਰਕੇ ਦਿਖਾਵਾਂਗੇ। ਬਾਜਵਾ ਸਾਹਿਬ ਵੀ ਇੱਥੇ ਨੇ, ਅਸੀਂ ਵੀ ਇੱਥੇ ਆ। ਔਰ ਮੈਂ ਕਿਹਾ ਸਭ ਕੁਝ ਹੋਊਗਾ, ਜਿਹੜੇ ਰਸਤੇ ਅਸੀਂ ਚੱਲ ਪਏ ਉਹ ਸਾਰਾ ਕੁਝ ਹੋਊਗਾ। ਨਹਿਰ ਵੀ ਬਣੂਗੀ, ਪੈਸਾ ਵੀ ਹੈਗਾ, ਸਾਰਾ ਕੁਝ ਹੈ। ਇਹ ਸਿਰਫ ਕੰਡੇ ਵਿਛਾਉਣਾ ਚਾਹੁੰਦੇ ਨੇ ਵੀ ਇਹ ਕਰ ਨਾ ਸਕਣ, ਕਿਉਂਕਿ ਇਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਜਿਹੜੀ ਖਿਸਕਦੀ ਹੈ।
ਹਰਿਆਣਾ ਨੇ ਵੀ ਇਤਰਾਜ਼ ਜ਼ਾਹਿਰ ਕੀਤਾ ਨਹਿਰ ਤੇ, ਹਰਿਆਣਾ ਨੇ ਆਬਜੈਕਟ ਕੀਤਾ, ਹਰਿਆਣਾ ਵੱਲੋਂ।
ਹਰਿਆਣਾ ਦਾ ਉੱਥੇ ਕੀ ਲਾਗਾ ਦਿਖਾਈ? ਦੇਖੋ, ਇੱਕ ਮਿੰਟ, ਇੱਕ ਮੈਂ ਕਲੀਅਰ ਕਰਨੀ ਚਾਹੁੰਦਾ, ਸਾਡੇ ਪੰਜਾਬ ਦੀ ਜ਼ਮੀਨ ਹੈ, ਅਸੀਂ ਪੰਜਾਬ ਦੀ ਜ਼ਮੀਨ ਤੇ ਜੋ ਮਰਜ਼ੀ ਕਰੀਏ, ਸਾਡਾ ਹੱਕ ਹੈ, ਸਾਡੇ ਪੰਜਾਬ ਦਾ ਹੱਕ ਹੈ। ਸੋ ਹਰਿਆਣੇ ਦਾ ਤਾਂ ਉੱਥੇ ਕੋਈ ਲਾਗਾ ਦੇਗਾ ਬਣਦਾ ਹੀ ਨਹੀਂ ਹੈ।
ਖੜੇ ਤੋਂ ਪਾਣੀ ਆਉਣਾ ਨਾ ਸਰ,
ਉਹਨਾਂ ਨੂੰ ਕੀ ਦੱਸਣ, ਅਸੀਂ ਆਪਣੇ ਪੰਜਾਬ ਦੇ ਵਿੱਚ ਜੋ ਮਰਜ਼ੀ ਕਰੀਏ। ਉਹ ਹਰਿਆਣੇ ਦੇ ਵਿੱਚ
ਜਿਹੜਾ ਉਹਦੇ ਤੋਂ ਪਾਣੀ ਆਉਣਾ, ਉਸ ਦਾ ਮਸਲਾ ਜਿਹੜਾ ਉਹ ਨਹਿਰ 'ਚ ਪਾਣੀ ਆਉਣਾ, ਉਹ ਕਹਿੰਦੇ ਨਹਿਰ 'ਚ ਪਾਣੀ ਸਾਡੀ ਦਾਅਵੇਦਾਰੀ ਉਹਦੇ 'ਚ।
ਅਸੀਂ ਆਪਦੇ ਪੰਜਾਬ ਦਾ ਪਾਣੀ ਵਰਤ ਰਹੇ ਹਾਂ, ਆਪਦੇ ਪੰਜਾਬ ਦੇ ਪਾਣੀ ਨੂੰ ਵਰਤਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਦੂਜੀ ਤਾਂ ਕੋਈ ਗੱਲ ਕੀਤੀ ਹੀ ਨਹੀਂ ਹੈ ਹਜੇ। ਅਸੀਂ ਪੰਜਾਬ ਦਾ ਪਾਣੀ ਵਰਤਾਂਗੇ ਜਿਹੜਾ ਸਾਡੇ ਹਿੱਸੇ ਦਾ, ਅਸੀਂ ਉਹਨੂੰ ਪਾਣੀ ਨੂੰ ਵਰਤਾਂਗੇ, ਉਹਨੂੰ ਸਾਨੂੰ ਕੌਣ ਰੋਕ ਸਕਦਾ? ਅਸੀਂ ਆਪ ਦੀ ਜ਼ਮੀਨ ਦੇ, ਸਾਡੇ ਪੰਜਾਬ ਦੀਆਂ ਜ਼ਮੀਨਾਂ ਨੇ, ਉਹਨਾਂ ਦੇ ਵਿੱਚੋਂ ਅਸੀਂ ਨਹਿਰ ਕੱਢਣਾ। ਫਿਰ ਇਹ 'ਚ ਮੇਰੇ ਖਿਆਲ ਹੈ ਨਾ ਬਾਜਵਾ ਸਾਹਿਬ ਨੂੰ ਤਕਲੀਫ ਹੋਣੀ ਚਾਹੀਦੀ ਆ, ਨਾ ਕਿਸੇ ਹੋਰ ਨੂੰ।
ਐਨਓਸੀ ਨੂੰ ਹਟਾਉਣ ਨੂੰ ਲੈ ਕੇ ਪਹਿਲਾਂ ਤੋਂ ਬਹੁਤ ਦੇਰ ਤੋਂ ਗੱਲ ਚੱਲ ਰਹੀ ਹੈ ਔਰ ਮੋਸਟ ਪ੍ਰੋਬੇਬਲੀ ਇਹ ਜਿਹੜਾ ਹੈਗਾ ਇਹ ਜਲਦੀ ਹੀ ਇਹਨੂੰ ਪ੍ਰੈਕਟੀਕਲ ਸ਼ੇਪ ਇਹਦੀ ਹੈ ਜਿਹੜੀ ਉਹ ਦਿੱਤੀ ਜਾਏਗੀ। ਰਹੀ ਗੱਲ ਮੁੱਦੇ ਉਠਾਉਣ ਦੀ, ਤਾਂ ਕੱਲ ਵੀ ਕਾਫੀ ਸਾਰੇ ਐਮਐਲਏਜ਼ ਨੇ ਆਪਣੇ ਆਪਣੇ ਹਲਕਿਆਂ ਦੇ ਇਸ਼ੂਜ਼ ਰੇਜ਼ ਕੀਤੇ ਨੇ। ਕਰਪਸ਼ਨ ਆਬਵੀਅਸਲੀ, ਕਿਉਂਕਿ ਕਰਪਸ਼ਨ ਕੋਈ ਇਹ ਤਾਂ ਹੈ ਨਹੀਂ ਕਿ ਬਿਲਕੁਲ ਹੁਣ ਸ਼ੁਰੂ ਹੋ ਗਈ ਹੈ। ਕਰਪਸ਼ਨ ਇੰਨੀ ਐਮਬੈਡਡ ਹੈ ਔਰ ਬਹੁਤ ਪਹਿਲੇ ਸਾਲਾਂ ਤੋਂ ਚੱਲੀ ਆ ਰਹੀ ਹੈ ਔਰ ਉਹਨੂੰ ਬਿਲਕੁਲ ਜਿਹਨੂੰ ਸਾਨੂੰ ਵੀ ਦਿੱਕਤ ਆਉਂਦੀ ਹੈ ਕਿਸੇ ਟਾਈਮ, ਸੋ ਉਹਦਾ ਵੀ ਛੇਤੀ ਹੱਲ ਨਿਕਲੇਗਾ। ਪਰ ਯੈਸ, ਅੱਜ ਬਹੁਤ ਸਾਰੇ ਇਹੋ ਜਿਹੇ ਇਸ਼ੂਜ਼ ਹੈਗੇ, ਜਿੱਦਾਂ ਮੈਂ ਆਪਣੇ ਅਗਰ ਅੰਮ੍ਰਿਤਸਰ ਦੀ ਗੱਲ ਕਰਦੀ ਹਾਂ ਤਾਂ ਸਾਡੇ ਉੱਥੇ ਸੈਨੀਟੇਸ਼ਨ ਔਰ ਸੀਵਰੇਜ ਨੂੰ ਲੈ ਕੇ ਬਹੁਤ ਵੱਡਾ ਇਸ਼ੂ ਹੈਗਾ। ਸੋ ਇਹੋ ਜਿਹੇ ਸਾਰੇ ਮੁੱਦੇ ਜਿਹੜੇ ਹੈਗੇ ਉਹ ਅੱਜ ਉੱਥੇ ਚੁੱਕੇ ਜਾਣਗੇ।
ਅਫਸਰ ਗੱਲ ਸੁਣਦੇ ਜੀ? ਇਹ ਸਵਾਲ ਲਗਾਤਾਰ ਬਣਿਆ ਰਹਿੰਦਾ ਕਿ ਆਫੀਸਰ ਐਮਐਲਏ ਇਸ ਦੀ ਗੱਲ ਨਹੀਂ ਸੁਣਦੇ ਗੇ, ਇਹ ਲਗਾਤਾਰ।
ਦੇਖੋ, ਇਹ ਕੋਈ ਇਹ ਇਸ਼ੂ ਇਹ ਨਹੀਂ ਹੈ ਕਿ ਪੂਰੇ ਪੰਜਾਬ 'ਚ ਹੀ ਇਸ ਤਰ੍ਹਾਂ ਹੈ। ਬਹੁਤ ਜਗ੍ਹਾ ਸੁਣਦੇ ਵੀ ਹੈ, ਮੇਰੇ ਕੰਮ ਹੁੰਦੇ ਆ, ਮੇਰੀ ਸੁਣਦੇ ਵੀ ਹੈ ਔਰ ਕਿਤੇ ਨਹੀਂ ਵੀ ਸੁਣਦੇ ਹੋਣਗੇ, because ਜੇ ਮੈਂ ਇਹ ਕਹਿ ਦਾਂ ਕਿ ਕਿਤੇ ਵੀ ਸੁਣਦੇ ਨਹੀਂ ਹੈ ਜਾਂ ਕਿਤੇ ਸਾਰੀ ਜਗ੍ਹਾ ਸੁਣਦੇ ਹੀ ਹੈ ਤਾਂ ਉਹ ਠੀਕ ਨਹੀਂ ਹੋਏਗਾ।
ਐਮਐਲਏ ਮੋਹਾਲੀ ਦੇ ਐਮਐਲਏ ਇੰਨੇ ਧੜਾਧੜ ਐਮਐਲਏ ਹੈਗੇ, ਉਹ ਕਹਿੰਦੇ ਕਿ ਸਾਡੀ ਗੱਲ ਨਹੀਂ ਸੁਣਦੇ ਪਏ ਅਫਸਰ। ਤੇ ਜਾਂ ਬੜੇ ਹੋਰ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਆ।
ਦੇਖੋ, ਮੈਂ ਤਾਂ ਆਪਣੀ ਗੱਲ ਕਰ ਸਕਦੀ ਹਾਂ, ਮੈਂ ਆਪਣੀ ਗੱਲ ਕਰ ਸਕਦੀ ਹਾਂ ਕਿ ਮੈਂ ਲੋਕਾਂ ਦੇ ਵਿੱਚ ਹਾਂ ਔਰ ਅਫਸਰਾਂ ਨੂੰ ਸੁਣਾਉਣੀ ਵੀ ਆਉਣੀ ਚਾਹੀਦੀ ਹੈ। ਕਿਤੇ ਸੁਣ ਲੈਂਦੇ ਆ, ਕਿਤੇ ਥੋੜਾ ਜਿਹਾ ਤਰੀਕਾ ਸਾਨੂੰ ਵੀ ਟੇਢਾ ਕਰਨਾ ਪੈਂਦਾ, but at the end of the day ਸੁਣ ਲੈਂਦੇ ਆ।
ਕੰਗਣਾ ਦੀ ਗੱਲ ਵਿਧਾਨ ਸਭਾ 'ਚ ਹੋਏਗੀ ਜੀ?
ਕੰਗਨਾ ਰਣੌਤ ਨੂੰ ਲੈ ਕੇ ਕੱਲ ਅਸੀਂ ਪੀਸੀ ਕੀਤੀ। I don't know ਤੁਸੀਂ ਅਗਰ ਉੱਥੇ ਸੀਗੇ ਜਾਂ ਨਹੀਂ ਸੀਗੇ, ਪਰ ਕੱਲ ਸਾਡੀ ਪੀਸੀ ਹੋਈ ਹੈਗੀ ਔਰ ਅਸੀਂ ਇੱਕ ਮੰਗ ਕੀਤੀ ਹੈ ਕਿ ਜਾਂ ਤਾਂ ਬੀਜੇਪੀ ਪੰਜਾਬ ਆਪਣਾ ਅਸਤੀਫਾ ਦੇ ਦੇ ਜਾਂ ਉਹ ਕਲੀਅਰ ਕਰ ਦੇਣ ਕਿ ਅੱਜ ਦੀ ਡੇਟ 'ਚ ਉਹ ਸਾਡੇ ਕਿਸਾਨਾਂ ਨਾਲ ਖੜੇ, ਸਾਡੀਆਂ ਧੀਆਂ ਨਾਲ ਖੜੇ।
ਅੱਜ ਵਿਧਾਨ ਸਭਾ ਚੱਕੋਗੇ ਫਿਰ
ਔਰ ਜਿਹੜੀ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਹੈ ਬੀਜੇਪੀ ਦੀ, ਉਹਨਾਂ ਕੋਲੋਂ ਸਾਡੀ ਇਹ ਮੰਗ ਹੈਗੀ ਹੈ ਕਿ ਸਿਰਫ ਇੱਕ ਲੈਟਰ ਦੇ ਨਾਲ ਨਹੀਂ ਸਰੇਗਾ, ਤੁਹਾਨੂੰ ਕੰਗਨਾ ਦੇ ਉੱਤੇ ਕੋਈ ਐਕਸ਼ਨ ਲੈਣਾ ਪਏਗਾ।
ਜਿਵੇਂ ਮੈਂ ਤੁਹਾਨੂੰ ਕੱਲ ਵੀ ਪੀਸੀ ਦੇ ਵਿੱਚ ਦੱਸਿਆ ਸੀਗਾ ਕਿ ਅੱਜ ਦੀ ਪੀਸੀ ਜਿਹੜੀ ਹੈਗੀ ਹੈ, ਉਹ ਸਾਡੀ ਸਿਰਫ ਇਹਨਾਂ ਨੂੰ ਵਾਰਨ ਕਰਨ ਲਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜੋ ਵੀ ਰਣਨੀਤੀ ਹੋਏਗੀ, ਉਹ ਅਸੀਂ ਜਲਦੀ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਚੱਲ ਰਿਹਾ ਗੈਂਗਸਟਰਾਂ ਦੇ ਖਿਲਾਫ, ਇਸ ਤਰੀਕੇ ਦੇ ਐਲੀਗੇਸ਼ਨ ਲਗਾਤਾਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰਾਂ ਲਗਾ ਰਹੀ।
ਨਹੀਂ, ਜੇ ਕੋਈ ਕੰਮ ਨਾ ਕਰੇ ਫਿਰ ਤਾਂ ਇਤਰਾਜ਼ ਹੈ। ਅਸੀਂ ਤਾਂ ਸਾਰੇ ਸਾਹਮਣੇ ਜੱਗ ਜ਼ਾਹਿਰ ਕਰਨਾ ਚਾਹੁੰਦੇ ਆ। ਮੈਨੂੰ ਤਾਂ ਸਮਝ ਨਹੀਂ, ਅਸਤੀਫਾ ਤਾਂ ਜਾਖੜ ਸਾਹਿਬ ਨੂੰ ਆਪ ਦੇਣਾ ਚਾਹੀਦਾ ਕਿ ਉਹਨਾਂ ਕੋਲ ਇੱਕ ਸੀਟ ਵੀ ਨਹੀਂ ਆਈ। ਉਸ ਗੱਲ ਦੀ ਪਤਾ ਨਹੀਂ ਕੋਈ ਪਰੇਸ਼ਾਨੀ ਹੋਊਗੀ।
ਨਹੀਂ, ਸੰਦੀਪ ਜਾਖੜ ਐਮਐਲਏ ਜਿਹੜੇ ਹੈਗੇ ਕਾਂਗਰਸ ਦੇ, ਉਹਨਾਂ ਦੀ ਗੱਲ ਕਰ ਰਿਹਾ।
ਸੁਨੀਲ ਜਾਖੜ ਜੀ ਨੂੰ ਮੈਨੂੰ ਸਮਝ ਨਹੀਂ ਆਉਂਦੀ।
ਸੰਦੀਪ ਜਾਖੜ।
ਉਹ ਇੱਕੋ ਹੀ ਗੱਲ ਹੈ, ਸੁਨੀਲ ਜਾਖੜ ਔਰ ਸੰਦੀਪ ਜਾਖੜ 'ਚ ਕੀ ਫਰਕ ਹੈ?
ਜੋ ਕਹਿ ਰਹੇ ਸਟੇਟਮੈਂਟ ਜਿਹਨੇ ਦਿੱਤੀ ਹੈ।
ਨਹੀਂ, ਬਿਲਕੁਲ, ਸੰਦੀਪ ਜੀ ਨੂੰ ਤਾਂ ਅੱਜ ਚਲੋ ਜਦੋਂ ਅੱਜ ਅੰਦਰ ਇਸ ਕੰਮ ਤੇ ਐਡਾ ਵੱਡਾ ਕੋਈ ਨਾ ਕੋਈ ਲੋਕਾਂ ਦੀ ਮੰਗ ਹੈ ਵੀ ਕਰਪਸ਼ਨ ਤੇ ਨੱਥ ਪੈਣੀ ਚਾਹੀਦੀ ਹੈ। ਅੱਜ ਉਹਦੇ ਲਹਿਜ਼ੇ ਨਾਲ ਅੱਜ ਬਹੁਤ ਵੱਡਾ ਕੰਮ ਹੋਊਗਾ ਸ਼ਾਇਦ DGP ਪੰਜਾਬ ਜਦੋਂ ਆਉਣਗੇ ਔਰ ਸ਼ਾਇਦ ਵਿਧਾਨ ਸਭਾ 'ਚ ਕੋਈ ਇਹੋ ਜਿਹਾ ਮਤਾ ਪਾਸ ਹੋਵੇ ਤਾਂ ਕਿ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਅਫਸਰ ਕੋਈ ਉਹਨੂੰ ਨੱਥ ਵੀ ਪਵੇ ਔਰ ਕੋਈ ਗਲਤ ਕੰਮ ਨਾ ਕਰੇ। ਇਸ ਤੋਂ ਚੰਗਾ ਕੀ ਹੋ ਸਕਦਾ?
ਇਹ ਤੀਜਾ ਮਾਮਲਾ। ਪਹਿਲਾਂ ਦੀਪਕ ਟੀਨੂ ਨੂੰ ਭਜਾਇਆ ਇੱਕ ਪੁਲਿਸ ਵੱਲੋਂ, ਦੂਸਰੀ ਵਾਰ ਗਿਆ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਹੋਇਆ ਇੱਕ ਪੁਲਿਸ ਦੇ ਅਧਿਕਾਰੀ ਦੇ ਫੋਨ ਦੇ ਵਿੱਚ, ਤੀਸਰਾ ਇਹ ਮਸਲਾ ਆ ਗਿਆ। ਲਗਾਤਾਰ ਪੁਲਿਸ ਤੇ ਗੈਂਗਸਟਰ ਦਾ ਨੈਕਸਸ ਕਿਉਂ ਇਹ?
ਬਿਲਕੁਲ। ਨਹੀਂ, ਬਿਲਕੁਲ, ਇਹਦੀ ਸ਼ੁਰੂਆਤ ਸ਼ਾਇਦ ਅੱਜ ਹੀ ਹੋਣੀ ਹੈ। ਸੋ ਕਈ ਵਾਰੀ ਸਮਾਂ ਲੱਗ ਜਾਂਦਾ ਹੈ। ਅੱਜ ਉਹਦੀ ਸ਼ੁਰੂਆਤ ਹੋਊਗੀ। ਅਸੀਂ ਤਾਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੈ ਵੀ ਲਾਈਵ ਦੁਨੀਆ ਨੂੰ ਪਤਾ ਲੱਗੇਗਾ ਵੀ ਪੰਜਾਬ ਸਰਕਾਰ ਉਹਨਾਂ ਦੇ ਹਿੱਤ ਲਈ ਕਰਪਸ਼ਨ ਰੋਕਣ ਵਾਸਤੇ ਕੀ ਕਰ ਰਹੀ ਹੈ।
एनओसी की शर्त आज हटाने को लेकर हम कह सकते हैं कि बिल लाया जाएगा, वो उसका कितना इम्पैक्ट देखें?
ਨਹੀਂ, ਬਿਲਕੁਲ, ਜਿਹੜੇ ਛੋਟੇ ਜਿਹਦੇ ਕੋਲ 5 ਮਰਲੇ ਜਿਹਨੇ ਘਰ ਲਈ ਜਗ੍ਹਾ ਲੈਣੀ ਹੈ ਜਾਂ 10 ਮਰਲੇ ਲੈਣੀ ਹੈ ਔਰ ਉਹ ਵਿਚਾਰੇ ਨੂੰ ਐਨਓਸੀ ਦੀ ਬੜੀ ਪ੍ਰੋਬਲਮ ਆਉਂਦੀ ਹੈ। ਜਦੋਂ ਮਸਲਾ ਹੱਲ ਹੋਊਗਾ, ਉਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਆਊਗਾ ਔਰ ਲੋਕਾਂ ਨੂੰ ਜਿਹੜੀ ਉਹ ਵੀ ਬੜੀ ਵੱਡੀ ਪ੍ਰੋਬਲਮ ਹੈ ਵੀ ਅਸੀਂ ਕਹਿ ਦਿੰਦੇ ਹਾਂ ਕਰਪਸ਼ਨ ਹੁੰਦੀ ਹੈ, ਉਹ ਅੱਜ ਖਤਮ ਹੋ ਜਾਊ।
ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਨ, ਲੇਕਿਨ ਅੱਜ ਫਿਰੌਤੀਆਂ ਮੰਗੀਆਂ ਜਾਂਦੀਆਂ, ਗੈਂਗਸਟਰ ਲਗਾਤਾਰ ਦੰਦਨ ਆਉਂਦੇ ਨੇ। ਹੁਣੇ ਹੀ 2-3 ਦਿਨ ਪਹਿਲਾਂ ਪਠਾਨਕੋਟ ਵੀ ਇੱਕ ਇਨਸੀਡੈਂਟ ਹੋਇਆ ਕਿ ਇੱਕ ਬੱਚਾ ਜਿਹੜਾ ਸਕੂਲੋਂ ਆਇਆ, ਉਹ ਅਗਵਾ ਹੋਇਆ। ਠੀਕ ਆ, ਉਹ ਬਰਾਮਦ ਹੋ ਗਿਆ, ਉਹਦੇ ਲਈ ਪ੍ਰਸ਼ਾਸਨ ਦਾ ਧੰਨਵਾਦ ਵੀ ਹੈ। ਲੇਕਿਨ ਐਸੀਆਂ ਘਟਨਾਵਾਂ ਘਟ ਜਾਂਦੀਆਂ, ਸਾਡੇ ਨੱਕ ਥੱਲੋਂ ਨਿਕਲ ਜਾਂਦੇ ਨੇ ਉਹ। ਇਹ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੀ ਸਰਕਾਰ ਦਾ ਧਿਆਨ ਸੁਰੱਖਿਆ ਵੱਲ ਬਿਲਕੁਲ ਨਹੀਂ ਹੈ। ਔਰ ਸੈਸ਼ਨ ਵੀ ਜਿਹੜਾ ਡੰਗ ਟਪਾਈ ਹੈਗਾ, ਪੰਜਾਬ ਦੇ ਜਿਹੜੇ ਮੁੱਢਲੇ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਇਹ ਸਰਕਾਰ ਬਣੀ, ਉਹਨਾਂ ਤੇ ਅੱਜ ਚਰਚਾ ਕਰਨ ਤੋਂ ਦੌੜਦੀ ਹੈ। ਇਹੀ ਕਹਿੰਦੇ ਸੀ ਕਿ ਰੇਤ ਬੜੀ ਮਹਿੰਗੀ ਹੈ, ਅੱਜ ਰੇਤ ਦਾ ਕੀ ਹਾਲ ਹੈ? ਮਾਈਨਿੰਗ ਦੀ ਕੋਈ ਪਾਲਿਸੀ ਹੁਣ ਤੱਕ ਨਹੀਂ ਆਈ। ਔਰ ਲੇਕਿਨ ਸਰਕਾਰ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਬੈਠੀ ਹੈ। ਨਸ਼ਾ ਜਿਹੜਾ ਉਸੇ ਤਰੀਕੇ ਨਾਲ ਵੱਧ ਰਿਹਾ ਹੈ। ਔਰ ਕੱਲ ਜਿਸ ਪ੍ਰਕਾਰ ਦਾ ਇਹ ਵਾਤਾਵਰਣ ਆਇਆ, ਹਾਊਸ ਤੋਂ ਹੀ ਇਹ ਗੱਲ ਨਿਕਲ ਕੇ ਆਈ ਕਿ ਨੈਕਸਸ ਹੈ, ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨਾ ਕਿੰਨਾ ਹੈ। ਇਸ ਕਰਕੇ ਕੋਈ ਇਸ ਸਰਕਾਰ ਤੋਂ ਕੋਈ ਵੱਡੀ ਉਮੀਦ ਹੋਏ, ਐਸਾ ਬਿਲਕੁਲ ਨਹੀਂ ਲੱਗਦਾ।
DGP ਸਾਹਿਬ ਨੂੰ ਬੁਲਾਇਆ ਗਿਆ
अरे, उस विषय पे पार्टी ने, देखो, एक बार बात सुनिए, पार्टी ने उस विषय को लेके अपना स्टैंड उसी समय क्लियर कर दिया था। मुझे लगता है कि वो विषय अब पार्टी ने अपनी लाइन क्लियर की है। ਮੇਰਾ ਇਹ ਕਹਿਣਾ ਕਿ ਕਿਸੇ ਵੀ ਵਿਅਕਤੀ ਨੂੰ ਐਸਾ ਕੋਈ ਵੀ ਸ਼ਬਦ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਦੂਸਰੇ ਨੂੰ ਕਸ਼ਟ ਹੋਏ।